ਹਾਂਜੀ, ਅੱਜ ਆਪਾਂ ਤੁਹਾਨੂੰ ਇੱਕ ਸਟੋਰੀ ਸੁਣਾਉਣ ਜਾ ਰਹੇ ਹਾਂ ਜੋ ਕਿ ਬਹੁਤ ਹੀ ਸੋਹਣੀ ਸਟੋਰੀ ਆ। ਵੀਡੀਓ ਦੇ ਵਿੱਚ ਅੰਤ ਤੱਕ ਬਣੇ ਰਹੋ ਤੇ ਸਟੋਰੀ ਤੁਹਾਨੂੰ ਥੋੜੀ ਜਿਹੀ ਵੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤਾਂ ਚਲੋ ਸਟੋਰੀ ਸਟਾਰਟ ਕਰਦੇ ਹਾਂ। ਇੱਕ ਵਾਰ ਦੀ ਗੱਲ ਹੈ, ਗੁਰਪ੍ਰੀਤ ਇੱਕ ਛੋਟੇ ਪਿੰਡ ਵਿੱਚ ਰਹਿੰਦਾ ਸੀ। ਉਹ ਸੱਚਾ, ਮਿਹਨਤੀ ਤੇ ਆਪਣੇ ਕੰਮ ਨਾਲ ਕੰਮ ਰੱਖਣ ਵਾਲਾ ਸੀ। ਉਸ ਦਾ ਦੋਸਤ ਸਿੱਖਾ ਹਮੇਸ਼ਾ ਛਲ ਕਪਟ ਕਰਕੇ ਛੋਟੇ ਰਸਤੇ ਨਾਲ ਪੈਸਾ ਬਣਾਉਣ ਦੀ ਸੋਚ ਰੱਖਦਾ ਸੀ। ਇੱਕ ਦਿਨ ਪਿੰਡ ਵਿੱਚ ਚੌਧਰੀ ਸਾਹਿਬ ਨੇ ਐਲਾਨ ਕੀਤਾ ਕਿ ਉਹ ਕਿਸੇ ਇਮਾਨਦਾਰ ਨੌਜਵਾਨ ਨੂੰ ਆਪਣੀ ਨਵੀਂ ਜ਼ਮੀਨ ਦਾ ਦੇਖਭਾਲਦਾਰ ਬਣਾਉਣਗੇ। ਬਹੁਤ ਲੋਕ ਅਪਲਾਈ ਕਰਦੇ ਨੇ, ਪਰ ਗੁਰਪ੍ਰੀਤ ਤੇ ਸਿੱਖਾ ਉਮੀਦਵਾਰ ਹੁੰਦੇ ਹਨ। ਚੌਧਰੀ ਸਾਹਿਬ ਉਹਨਾਂ ਦੋਨਾਂ ਨੂੰ ਇੱਕੋ ਹੀ ਕੰਮ ਦੀ ਜਾਂਚ ਲਈ ਦਿੰਦੇ। ਇੱਕ ਖਾਲੀ ਜ਼ਮੀਨ ਮਿਲਦੀ ਹੈ ਤੇ ਕਿਹਾ ਜਾਂਦਾ ਹੈ ਕਿ 10 ਦਿਨਾਂ ਵਿੱਚ ਇਸ ਨੂੰ ਸੁੰਦਰ ਬਣਾਇਆ ਜਾਵੇ। ਗੁਰਪ੍ਰੀਤ ਦਿਨ ਰਾਤ ਮਿਹਨਤ ਕਰਦਾ ਹੈ, ਘਾਹ ਲਾਉਂਦਾ ਹੈ, ਪੌਦੇ ਲਾਉਂਦਾ ਗਾ, ਪਾਣੀ ਦੇਣ ਲੱਗਦਾ ਗਾ। ਸਿੱਖਾ ਵੀ ਜ਼ਮੀਨ ਸੁੰਦਰ ਬਣਾ ਦਿੰਦਾ ਹੈ, ਪਰ ਨਕਲੀ ਫੁੱਲ ਲਾ ਕੇ। 10ਵੇਂ ਦਿਨ ਚੌਧਰੀ ਸਾਹਿਬਾਨ ਦੋਨਾਂ ਦੀਆਂ ਜ਼ਮੀਨਾਂ ਦੇਖਦੇ ਹਨ। ਸਿੱਖਾ ਦੀ ਜ਼ਮੀਨ ਚਮਕਦੀ ਹੋਈ ਲੱਗਦੀ ਹੈ, ਪਰ ਗੁਰਪ੍ਰੀਤ ਦੀ ਜ਼ਮੀਨ 'ਚ ਕੁਦਰਤੀ ਖੁਸ਼ਬੂ ਹੁੰਦੀ ਹੈ। ਚੌਧਰੀ ਸਾਹਿਬ ਨੇ ਫੁੱਲ ਨੂੰ ਹੱਥ ਲਾਇਆ, ਨਕਲੀ। ਉਹਨਾਂ ਨੇ ਹੱਸ ਕੇ ਕਿਹਾ, ਸੁੰਦਰਤਾ ਵਿੱਚ ਸੱਚਾਈ ਹੋਵੇ ਤਾਂ ਉਹ ਲੰਬੀ ਚੱਲਦੀ ਹੈ। ਅੰਤ ਵਿੱਚ ਗੁਰਪ੍ਰੀਤ ਨੂੰ ਜ਼ਮੀਨ ਦੀ ਜ਼ਿੰਮੇਵਾਰੀ ਮਿਲ ਜਾਂਦੀ ਹੈ ਤੇ ਸਿੱਖਾ ਨੂੰ ਅਫਸੋਸ ਹੁੰਦਾ ਹੈ ਕਿ ਉਸਨੇ ਝੂਠ ਦਾ ਸਹਾਰਾ ਲਿਆ। ਤੇ ਇਸ ਕਹਾਣੀ ਤੋਂ ਆਪਾਂ ਨੂੰ ਸਿੱਖਿਆ ਕੀ ਮਿਲਦੀ ਹੈ? ਸੱਚਾਈ ਹਮੇਸ਼ਾ ਜਿੱਤਦੀ ਹੈ। ਛੋਟਾ ਰਾਹ ਆਸਾਨ ਤਾਂ ਹੋ ਸਕਦਾ ਹੈ, ਪਰ ਸੱਚ ਦਾ ਰਾਹ ਹੀ ਕਾਮਯਾਬੀ ਲਿਆਉਂਦਾ ਹੈ। ਧੰਨਵਾਦ। ਮਿਲਦੇ ਹਾਂ ਤੁਹਾਡੇ ਲਈ ਨਵੀਂ ਸਟੋਰੀ ਲੈ ਕੇ।